ਹਾਂਜੀ ਮਹਾਰਾਣੀ ਜੀ, ਇਹ ਕੀ ਹੋਣ ਡਿਆ?
ਕੀ ਹੋਇਆ ਮੰਮੀ?
ਤੈਨੂੰ ਨਹੀਂ ਪਤਾ ਲੱਗਦਾ? ਮੈਨੂੰ ਪੁੱਛਣ ਡਈ ਕੀ ਹੋਇਆ ਮੰਮੀ? ਕੰਮ ਕਿੰਨੇ ਕਰਨਾ ਆ? ਘਰ ਦਾ ਝਾੜੂ ਪੋਚਾ, ਆ ਕੱਪੜੇ ਧੁੱਪਣ ਵਾਲੇ ਪਏ ਹੋਏ, ਇਹ ਕਿੰਨੇ ਕਰਨੇ ਸਾਰੇ?
ਮੰਮੀ, ਕੰਮ ਤੇ ਸਾਰਾ ਮੁਕਾ ਕੇ ਮੈਂ ਫੇਰ ਹੀ ਬੈਠੀ ਆ।
ਅੱਛਾ, ਤੇ ਮੈਂ ਪਾਗਲ ਆ ਜਿਹੜੀ ਕਹੀ ਜਾਣ ਡਈ ਆ?
ਨਹੀਂ ਨਹੀਂ ਮੰਮੀ, ਜਾ ਕੇ ਵੇਖ ਕੇ ਆਓ। ਕੰਮ ਤੇ ਮੈਂ ਸਾਰਾ ਮੁਕਾ ਲਿਆ, ਤਾਈਓ ਮੈਂ ਕਿਹਾ ਚੱਲ ਥੋੜੀ ਦੇਰ ਮੈਂ ਬਹਿ ਜਾਵਾਂ।
ਅੱਛਾ, ਜੇ ਕੰਮ ਮੁੱਕ ਗਿਆ ਤੇ ਆਪਾਂ ਇਹਦੇ ਮਤਲਬ ਬਹਿ ਜਾਣਾ, ਸਾਨੂੰ ਹੋਰ ਕੰਮ ਨਹੀਂ ਕੋਈ ਨਜ਼ਰ ਆਂਦਾ ਹੈ?
ਹੋਰ ਕਿਹੜਾ ਕੰਮ ਮੰਮੀ?
ਹੋਰ ਕਿਹੜਾ ਕੰਮ ਆ? ਕੋਈ ਝਾੜ ਪੂੰਝ ਹੀ ਕਰ ਲਾ। ਉਹ ਪਾਣੀ ਦੀ ਬੋਤਲ ਉੱਥੇ ਪਈ ਹੋਈ ਆ, ਉਹ ਨਹੀਂ ਸੀ ਚੁੱਕਣੀ? ਕਿਉਂ ਮੈਂ ਚੁੱਕਣੀ ਆ?
ਨਹੀਂ ਨਹੀਂ, ਮੈਂ ਚੁੱਕ ਦਿੰਨੀ ਆ। ਮੈਂ ਕਿਹਾ ਚੱਲ ਥੋੜੀ ਦੇਰ ਮੈਂ ਬਹਿ ਜਾਵਾਂ, ਤੁਹਾਨੂੰ ਪਤਾ ਗਰਮੀ ਕਿੰਨੀ ਸੀ, ਮੈਂ ਕੱਪੜੇ ਸੁੱਕਣੇ ਪਾ ਕੇ ਆਈ ਨਾ ਪਲਾਟ ਦੇ ਵਿੱਚ।
ਬਸ ਤੈਨੂੰ ਤਾਂ ਮੌਕਾ ਵੇਖਣਾ ਚਾਹੀਦਾ ਬਹਿਣ ਦਾ ਕਿ ਮੈਂ ਬਹਿ ਜਾਵਾਂ।
ਨਹੀਂ ਨਹੀਂ
ਚੱਲ ਉੱਠ ਕੇ ਕੱਪੜੇ ਵੀ ਪ੍ਰੈਸ ਕਰ ਚੱਲ, ਮਹਾਰਾਣੀ ਕਿਸ ਤਰ੍ਹਾਂ ਬਹਿ ਗਈ ਆ।
ਮੰਮੀ, ਹੁਣੇ ਤੇ ਤੁਹਾਨੂੰ ਦੱਸਿਆ ਵਾ, ਕੱਪੜੇ ਪਾ ਕੇ ਆਈ, ਉਹ ਗਿੱਲੇ ਹੈਗੇ ਆ।
ਤੇ ਸੁੱਕ ਗਏ ਹੋਣੇ ਆ, ਇੱਥੇ ਗਰਮੀ ਵਿੱਚ ਬੰਦੇ ਸੁੱਕੀ ਜਾਣਦੇ ਤੇ ਕੱਪੜੇ ਨਾ ਸੁੱਕਦੇ ਹੋਣਗੇ?
ਮੰਮੀ, ਗਿੱਲੇ ਮੈਂ ਹੁਣੇ ਵੇਖ ਕੇ ਆਈ ਆ।
ਤੇ ਜੇ ਦੁਬਾਰਾ ਵੇਖਣ ਚੱਲ ਜਾਏਂਗੀ ਕੀ ਹੋਏਗਾ? ਨਾਲੇ ਮੇਰੀ ਗੱਲ ਸੁਣ, ਉਹ ਗੋਲਡੀ ਦੀ ਕਮੀਜ਼ ਧੁੱਪਣ ਵਾਲੀ ਪਈ ਆ, ਉਤਰਾ ਤੂੰ ਕੰਨੀ ਆ ਕਿ ਸਾਰੇ ਕੱਪੜੇ ਆ ਮੁੰਡੇ ਮੇਰੇ ਦੀ ਆ ਰਾਤ ਦੀ ਕਮੀਜ਼ ਆ, ਆ ਵੇਖ ਧੁੱਪਣ ਵਾਲੀ ਪਈ, ਆ ਕੱਪੜੇ ਇੱਥੇ ਪਏ ਹੋਏ, ਇਹ ਚੁੱਕ ਨਹੀਂ ਸਕਦੀ ਹੈ? ਆ ਵੇਖ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਜਦੋਂ ਕੰਮ ਕਰਨਾ ਹੁੰਦਾ ਨਾ, ਸਾਰਿਆਂ ਨਾਲੋਂ ਪਹਿਲਾਂ ਅੰਦਰ ਬਾਹਰ ਝਾਤੀ ਮਾਰਿਆ ਕਰ।
ਮੰਮੀ, ਉਹ ਗੱਲ ਤੇ ਠੀਕ ਆ, ਪਰ ਇਹ ਕਹਿੰਦੇ ਸੀ ਕਿ ਆਹ ਸ਼ਰਟ ਧੋਈ ਨਾ, ਤਾਂ ਕਰਕੇ ਮੈਂ ਧੋਤੀ ਨਹੀਂ। ਨਹੀਂ ਤੇ ਮੈਨੂੰ ਕੀ ਆ, ਜਿੱਥੇ ਇੰਨੇ ਕੱਪੜੇ ਧੁੱਪੇ ਉੱਥੇ ਇੱਕ ਸ਼ਰਟ ਹੋਰ ਧੁੱਪ ਜਾਣੀ।
ਬਸ ਬੜੇ ਬਹਾਨੇ ਮਾਰਨੇ ਆਂਦੇ ਆ ਤੈਨੂੰ। ਉੱਠ ਜਾ ਹੁਣ ਦਵਾ ਦਵ, ਕੰਮ ਕਰ ਉੱਠ ਕੇ, ਸੁਸਤੀ ਜੀ ਨਾ ਹੋਵੇ ਤਾਂ।
ਨੂੰਹਾਂ ਜਿੰਨੀਆਂ ਮਰਜ਼ੀ ਕਰ ਲੈਣ, ਪਰ ਕਦੀ ਵੀ ਕੁੜੀ ਦੀ ਥਾਂ ਨਹੀਂ ਲੈ ਸਕਦੀਆਂ, ਕਦੀ ਵੀ ਆਪਣੀ ਸੱਸ ਨੂੰ ਨਹੀਂ ਖੁਸ਼ ਕਰ ਸਕਦੀਆਂ। ਨੂੰਹਾਂ ਦੀ ਤੇ ਕਿਸਮਤ ਹੀ ਇਸ ਤਰ੍ਹਾਂ ਦੀ ਹੈ। ਚਲੋ ਕੋਈ ਗੱਲ ਨਹੀਂ।
ਵੇਖ ਲਾ ਕਿੱਡੀ ਢੀਠ ਹੈਗੀ ਆ, ਉੱਠ ਕੇ ਬਾਹਰ ਨਹੀਂ ਆਈ। ਇੱਕ ਤਾਂ ਰੱਬਾ ਪਤਾ ਨਹੀਂ ਆ ਮੇਰੇ ਕਰਮਾਂ 'ਚ ਹੀ ਇਸ ਤਰ੍ਹਾਂ ਦੀ ਨੂੰਹ ਪੱਲੇ ਪਾਣੀ ਸੀ। ਆ ਲੋਕਾਂ ਦੀਆਂ ਕਿਤੇ ਇੰਨੀਆਂ ਨੂੰਹਾਂ ਚੰਗੀਆਂ ਹੁੰਦੀਆਂ ਨਾ, ਇੰਨੀਆਂ ਨੂੰਹਾਂ ਚੰਗੀਆਂ ਹੁੰਦੀਆਂ ਕੋਈ ਹਿਸਾਬ ਨਹੀਂ। ਆ ਗਵਾਂਢੀਆਂ ਦੀ ਨੂੰਹ ਸੀਮਾ ਕਿੰਨੀ ਚੰਗੀ ਆ, ਤੜਕੇ ਚਾਰ ਵਜੇ ਉੱਠਦੀ ਆ, ਉੱਠ ਕੇ ਸਾਰੇ ਘਰ ਦਾ ਕੰਮ ਕਰਦੀ ਆ, ਹੈਂ। ਆਪਣੀ ਸੱਸ ਨੂੰ ਕਹਿੰਦੀ ਕਿ ਮੰਮੀ ਕੰਮ ਵਾਲੀ ਨਹੀਂ ਕੋਈ ਲਾਣੀ। ਨੌ ਵਜੇ ਅਗਲੀ ਆਪਣੇ ਕੱਪੜੇ ਧੋ ਕੇ ਤੈਅ ਕਰਕੇ ਸਾਰੇ ਸੁਕਾ ਕੇ ਰੱਖ ਦਿੰਦੀ ਆ। ਬਸ ਇੱਕ ਮੇਰੀ ਨੂੰਹ ਹੀ ਆ ਜਿਹੜੀ ਦਸ ਗਿਆਰਾਂ ਵਜੇ ਤੋਂ ਪਹਿਲਾਂ ਉੱਠਦੀ ਨਹੀਂ, ਫਿਰ ਮਰਿਆਂ ਵਾਂਗੂ ਕੰਮ ਕਰਦੀ ਆ। ਮੈਨੂੰ ਕਿਤੇ ਪਹਿਲਾਂ ਪਤਾ ਹੁੰਦਾ ਨਾ ਇਸ ਤਰ੍ਹਾਂ ਦੀ ਹੁੰਦੀ ਹੈਗੀ ਆ ਤੇ ਮੈਂ ਇਹਦਾ ਰਿਸ਼ਤਾ ਕਦੀ ਨਹੀਂ ਸੀ ਕਰਨਾ ਹੈਗਾ, ਜਿੱਲੜ ਜੀ ਨਾ ਹੋਵੇ ਤਾਂ।
ਨੀ ਆ ਜਾ ਬਾਹਰ, ਉਧਰ ਮੇਰਾ ਚਾਹ ਪਾਣੀ ਦਾ ਟਾਈਮ ਹੋਇਆ। ਪਰ ਜੋ ਵੀ ਆ, ਮੇਰੀ ਧੀ ਬਹੁਤ ਵਧੀਆ। ਮੇਰੀ ਧੀ ਨੇ ਸਾਰਾ ਆਪਣਾ ਪਰਿਵਾਰ ਖੁਸ਼ ਰੱਖਿਆ, ਆਪਣੀ ਸੱਸ, ਆਪਣੀ ਜਠਾਣੀ ਹੈ, ਆਪਣਾ ਸਹੁਰਾ, ਆਪਣਾ ਦਿਓਰ, ਸਾਰਿਆਂ ਨੂੰ ਘਰ 'ਚ ਮਿਲ ਵਰਤ ਕੇ ਰਹਿੰਦੀ ਆ। ਇੱਕ ਬਸ ਆ ਹੀ ਆ, ਚਾਰ ਜੀ ਆ ਜੁਮਾ ਜੁਮਾ, ਇਹ ਤੇ ਕੋ ਵੀ ਨਹੀਂ ਸਾਂਭੇ ਜਾਂਦੇ। ਦੱਸ ਕੱਪੜਿਆਂ ਨੂੰ ਕਿਤੇ ਇੰਨਾ ਟਾਈਮ ਲੱਗਦਾ ਤਹਿ ਲਾਉਂਦੇ ਆ? ਬੰਦਾ ਫੜੇ ਫੜ ਕੇ ਤੇ ਦਬਦਾ ਤਹਿ ਕਰ ਲੈਂਦਾ। ਦੱਸ ਬੰਦਾ ਬਾਹਰ ਆ ਕੇ ਕੱਪੜੇ ਤਹਿ ਕਰਦਾ, ਏਸੀ ਥੱਲੇ ਬਹਿ ਕੇ ਕੱਪੜੇ ਤਹਿ ਕਰਦੀ ਹੈ। ਨਜਾਇਜ਼ ਹੀ ਖਰਤੇ ਵਜਾ ਖਰਚੇ ਵਧਾਈ ਜਾਂਦੀ।
ਮੰਮੀ ਜੀ, ਕੀ ਹੋਇਆ? ਉਹ ਨਾ ਮੈਂ ਕੱਪੜੇ ਸਾਂਭ ਆਈ ਆ ਸਾਰੇ, ਤੇ ਮੈਂ ਪੁੱਛਣ ਆਈ ਸੀਗੀ ਕਿ ਅ, ਸਬਜ਼ੀ ਕਿਹੜੀ ਬਣਾਵਾਂ?
ਪਹਿਲਾਂ ਮੈਨੂੰ ਇਹ ਦੱਸ ਕੁੜੀਏ, ਤੈਨੂੰ ਇਸ ਘਰ ਵਿੱਚ ਆਈ ਨੂੰ ਕਿੰਨੀ ਦੇਰ ਹੋ ਗਈ ਆ?
ਮੰਮੀ, ਚਾਰ ਪੰਜ ਸਾਲ ਹੋ ਗਏ।
ਹੈਂ, ਤੇ ਤੈਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਕੋਈ ਕੀ ਖਾਂਦਾ ਕੀ ਨਹੀਂ ਖਾਂਦਾ ਇਸ ਘਰ ਵਿੱਚ? ਕਿ ਉਹ ਹਰ ਵਾਰੀ ਤੂੰ ਰੋਜ਼ ਹੀ ਨਿੱਤ ਨਵੀਂ ਗੱਲ ਮੇਰੇ ਕੋਲ ਪੁੱਛਣੀ ਹੁੰਦੀ ਆ।
ਨਹੀਂ ਨਹੀਂ ਮੰਮੀ, ਮੈਂ ਤੇ ਇਹ ਸੋਚਿਆ ਚਲੋ ਤੁਸੀਂ ਵੱਡੇ ਜੇ ਤੇ ਤੁਹਾਡੇ ਕੋਲ ਮੈਂ ਪੁੱਛ ਕੇ ਬਣਾ ਲੈਂਦੀ। ਜੋ ਤੁਸੀਂ ਕਹੋਗੇ, ਮੈਂ ਸ਼ੁਰੂ ਤੋਂ ਇਤਨਾ ਹੀ ਕਰਦੀ ਆਈ ਆ, ਜਿਸ ਤਰ੍ਹਾਂ ਤੁਸੀਂ ਜੋ ਕਹਿੰਦੇ ਜੇ ਮੈਂ ਉਹ ਬਣਾ ਲੈਂਦੀ।
ਫਿਰ ਇੰਜ ਕਰਿਆ ਕਰ ਖਾ ਪੁੱਤ, ਮੈਨੂੰ ਨਾਲ ਹੀ ਆਪਣੇ ਰੱਖਿਆ ਕਰ, ਹਰ ਕੰਮ ਪੁੱਛ ਪੁੱਛ ਕੇ ਕਰਨਾ।
ਨਹੀਂ।
ਆਪਣੇ ਦਿਮਾਗ ਤੋਂ ਨਾ ਕੰਮ ਲਵੀਂ। ਮੇਰੀ ਕੁੜੀ ਵੇਖ ਲੈ, ਹੈ ਤੇਰੋਂ ਬਾਅਦ ਚ ਵਿਆਹੀ ਹੈ ਨਾ, ਉਹਨੂੰ ਇੱਕ ਇੱਕ ਜੀ ਦਾ ਘਰ ਦਾ ਪਤਾ ਹੀ, ਉਹ ਆਪਣੇ ਆਪ ਹੀ ਸਾਰਾ ਕੰਮ ਕਰਦੀ ਆ, ਤੇਰੇ ਵਾਂਗੂ ਸੱਸ ਨੂੰ ਨਹੀਂ ਪੁੱਛਦੀ ਹੈਗੀ।
ਮੈਂ ਤੇ ਮੰਮੀ ਤੁਹਾਨੂੰ ਇੱਜ਼ਤ ਦੇ ਤੌਰ ਤੇ ਪੁੱਛਦੀ ਆ।
ਇੱਜ਼ਤ ਦੇ ਤੌਰ ਤੇ ਪੁੱਛਦੀ।
ਚੱਲ ਤੁਹਾਨੂੰ ਚੰਗਾ ਲੱਗੇ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਮੇਰੇ ਨਾਲ ਕੰਮ ਕਰੋ ਆ ਕੇ।
ਤੇ ਆਹੋ ਜੇ ਮੈਂ ਲੰਮੇ ਪੰਨੀ ਆ, ਮੰਮੀ ਜੀ ਦਵਾਈ ਦਾ ਟਾਈਮ ਹੋ ਗਿਆ, ਦੇਵਾਂ ਦਵਾਈ? ਤੂੰ ਇਹ ਕਿਉਂ ਨਹੀਂ ਕਹਿੰਦੀ ਮੰਮੀ ਜੀ ਫੜੋ ਦਵਾਈ? ਟਾਈਮ ਦਾ ਵਿੱਚ ਕਿਉਂ ਕੰਨੀ ਆ? ਤੈਨੂੰ ਨਹੀਂ ਪਤਾ ਆਪਣੇ ਆਪ ਕੁਝ ਵੀ ਲੱਗਦਾ? ਥੋੜਾ ਜਿਹਾ ਨਾ ਮੇਰੀ ਕੁੜੀ ਕੋ ਸਿੱਖਿਆ ਕਰ।
ਤੇ ਸਬਜ਼ੀ ਕਿਹੜੀ ਬਣਾਵਾਂ ਮੰਮੀ?
ਹੁਣ ਦੱਸ ਹੈਗੀ ਕਿਹੜੀ ਘਰ ਆ?
ਉਹ ਸ਼ਿਮਲਾ ਮਿਰਚ ਆ, ਘੀਆ ਵਾ।
ਹਾਂ ਹਾਂ, ਸ਼ਿਮਲਾ ਮਿਰਚ ਤਾਂ ਤੂੰ ਘਰੋਂ ਮੁੱਕਣ ਨਹੀਂ ਦੇਣੀ, ਘੀਆ ਵੀ ਨਹੀਂ ਤੂੰ ਮੁੱਕਣ ਦੇਣਾ, ਕਿਉਂਕਿ ਦੋਵੇਂ ਤੇਰੇ ਪਸੰਦ ਦੀਆਂ। ਉਹ ਫੋਨ ਕਰਕੇ ਘਰ ਵਾਲੇ ਨੂੰ ਦੱਸ ਦਿੰਨੀ ਆ ਕਿ ਅੱਜ ਆਹ ਸਬਜ਼ੀ ਲੈ ਆਇਓ।
ਨਹੀਂ ਨਹੀਂ ਮੰਮੀ, ਤੁਸੀਂ ਇਹ ਵੇਖੋ ਕਿ ਗਰਮੀ ਕਿੰਨੀ ਆ ਤੇ ਘੀਆ ਠੰਡਾ ਹੁੰਦਾ, ਮੈਂ ਤੇ ਤੁਹਾਡੇ ਵਾਸਤੇ ਮੰਗਵਾਨੀ ਆ।
ਆਹੋ, ਤੇ ਮੇਰੇ ਵਾਸਤੇ ਕਰੇਲੇ ਵੀ ਮੰਗਵਾ ਲਿਆ ਕਰਨਾ, ਮੈਨੂੰ ਕਰੇਲੇ ਬੜੇ ਸਵਾਦ ਲੱਗਦੇ। ਕਰੇਲੇ ਤੂੰ ਬਣਾਣੇ ਨਹੀਂ ਕਿਉਂਕਿ ਔਖੇ ਆ।
ਮੰਮੀ, ਦੋ ਵਾਰ ਕਰੇਲੇ ਬਣਾਏ ਸੀਗੇ ਤੇ ਤੁਹਾਨੂੰ ਪਚੇ ਨਹੀਂ ਕਿਉਂਕਿ ਗਰਮੀ ਬੜੀ ਆ, ਮੈਂ ਤਾਂ ਕਰਕੇ ਨਹੀਂ ਮੰਗਵਾਏ। ਨਹੀਂ ਤੇ ਮੈਨੂੰ ਕੀ ਲੋੜ ਆ, ਜਿੱਥੇ ਮੈਂ ਇੰਨਾ ਕੀਤਾ ਉਹਦੇ ਕਰੇਲਿਆਂ ਨੂੰ ਕਿੰਨਾ ਕੁ ਟਾਈਮ ਲੱਗਣਾ।
ਚੱਲ ਭੈਣਾ, ਜੋ ਮਰਜ਼ੀ ਬਣਾ ਲਾ, ਸ਼ਿਮਲਾ ਮਿਰਚ ਬਣਾ ਲਾ ਤੇ ਨਾਲ ਗਰਮੀ ਉਹ ਜਿਹੜਾ ਰਾਇਤਾ ਹੈਗਾ ਨਾ, ਉਹਦਾ ਹੈਗਾ ਕਿ ਘੀਆ, ਉਹਦਾ ਰਾਇਤਾ ਪਾ ਲਾ।
ਚਲੋ ਠੀਕ ਆ ਮੰਮੀ।
ਧੰਨ ਤੋਵਾ ਮੇਰੀ ਧੀ, ਜਿਹੜਾ ਘਰ ਸਾਂਭਦੀ ਸਾਰਾ। ਬਹੁਤ ਮੇਰੀ ਧੀ ਸਾਰਾ ਘਰ ਸਾਂਭਦੀ ਆ, ਤੇ ਇਹ ਤਾਂ ਮਿੰਟ ਮਿੰਟ ਮੇਰੇ ਕੋ ਪੁੱਛਣ ਆਂਦੀ। ਚਾਹ ਘੁੱਟ ਕੇ ਬਣਾ ਕੇ ਦੇ ਜੀ ਮੈਨੂੰ ਜਰਾ।
ਜਿੰਨਾ ਮਰਜ਼ੀ ਕਰ ਲਓ ਮੰਮੀ ਦੇ ਨਾਲ, ਪਰ ਮੰਮੀ ਕਦੀ ਵੀ ਮੇਰੇ ਨਾਲ ਪਿਆਰ ਨਾਲ ਨਹੀਂ ਬੋਲਦੇ। ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦੇ ਰਹਿੰਦੇ ਆ ਕਿ ਦੀਦੀ ਕੋਲੋਂ ਸਿੱਖ, ਦੀਦੀ ਕੋਲੋਂ ਸਿੱਖ। ਮੈਂ ਤੇ ਸਾਰਾ ਦਿਨ ਲੱਗੀ ਰਹਿੰਦੀ ਆ ਘਰ ਦੇ ਕੰਮ ਕਰਨ ਨੂੰ, ਮੈਂ ਤੇ ਕਿਸੇ ਗੱਲ ਨੂੰ ਮਨਾ ਵੀ ਨਹੀਂ ਕਰਦੀ। ਜਿਸ ਤਰ੍ਹਾਂ ਜੋ ਜੋ ਕਹਿੰਦੇ ਆ ਮੈਂ ਉਸ ਤਰ੍ਹਾਂ ਹੀ ਕਰਦੀ ਆ, ਫਿਰ ਵੀ ਮੰਮੀ ਕਦੀ ਨਹੀਂ ਖੁਸ਼ ਹੁੰਦੇ ਮੇਰੇ ਕੋਲੋਂ। ਪਤਾ ਨਹੀਂ ਇਸ ਤਰ੍ਹਾਂ ਕਿਉਂ। ਚਲੋ ਕੋਈ ਗੱਲ ਨਹੀਂ, ਮੈਂ ਤੇ ਨੂੰਹ ਆ, ਮੈਨੂੰ ਤੇ ਸਹਿਣਾ ਹੀ ਪੈਣਾ। ਤੇ
ਹਾਂ, ਤੈਨੂੰ ਬੜੀਆਂ ਡਾਂਗਾ ਮਾਰਦੇ ਆ ਨਾ, ਜਿਹੜਾ ਤੈਨੂੰ ਸਹਿਣਾ ਪੈਣਾ ਹੈ। ਹੈਂ, ਬੜਾ ਤੇਰਾ ਸਿਰ ਪਾਟਾ ਨਾ, ਦੱਸ ਨਾ ਕਿੰਨੇ ਕੁ ਤੇਰੇ ਸਿਰ ਪਾਟੇ ਨੇ ਨੂੰਹ ਕੇ ਸਹਿਣਾ ਪੈਣਾ। ਨਹੀਂ, ਮੇਰੀ ਗੱਲ ਸੁਣ, ਤੂੰ ਤਾਂ ਕਹਿਣ ਡਈ ਸੀ ਮੈਂ ਸਾਰੇ ਘਰ ਦਾ ਕੰਮ ਕੀਤਾ। ਆਹ ਕੀ ਆ? ਆਹ ਕੀ ਆ? ਆ ਕੱਲ ਦੀਆਂ ਚਾਪਾਂ ਖਾਧੀਆਂ ਉੱਥੇ ਪਈਆਂ ਹੋਈਆਂ ਹੈ। ਤੂੰ ਕੀ ਕੀਤਾ ਈ?
ਮੰਮੀ ਮੇਰੀ ਗੱਲ ਸੁਣੋ,
ਹਾਂ ਸੁਣਾ, ਬਸ ਗੱਲਾਂ ਹੀ ਸੁਣਾਈ ਜਾਵੀਂ ਮੰਮੀ ਨੂੰ ਕਿ ਮੰਮੀ ਜੀ ਮੇਰੀ ਗੱਲ ਸੁਣੋ, ਮੰਮੀ ਜੀ ਮੇਰੀ ਗੱਲ ਸੁਣੋ।
ਸਵੇਰ
ਬੋਲੋ, ਸੁਣਾਓ ਗੱਲਾਂ।
ਮੰਮੀ ਸਵੇਰੇ ਨਾਸ਼ਤਾ ਕੀਤਾ ਨਾ ਸਾਰਿਆਂ ਨੇ, ਇਹ ਸਾਰੇ ਉਹਦੇ ਭਾਂਡੇ ਆ ਤੇ ਹੁਣ ਮੇਡ ਨੇ ਆਣਾ ਵਾ ਤੇ ਉਹ ਮਾਂਜ ਲੇਗੀ ਨਾ।
ਮੇਰੀ ਗੱਲ ਸੁਣ, ਉਹਦਾ ਜੋ ਇੰਤਜ਼ਾਰ ਕਰਦੀ ਆ, ਆ ਦੋ ਭਾਂਡੇ ਆ, ਇਹਨਾਂ ਨੂੰ ਆਪ ਹੱਥ ਨਹੀਂ ਮਾਰ ਸਕਦੀ?
ਪਰ ਮੰਮੀ ਆਪਾਂ ਉਹਨੂੰ ਇਸੇ ਕੰਮ ਲਈ ਰੱਖਿਆ ਵਾ ਨਾ, ਤਾਂ ਕਰਕੇ ਮੈਂ ਨਹੀਂ ਧੋਤੇ। ਸਵੇਰ ਵੇਲੇ ਤੇ ਵੇਖੋ ਸਾਰੇ ਮਾਂਜ ਕੇ ਮੈਂ ਟੋਕਰੇ ਦੇ ਵਿੱਚ ਲਾ ਵੀ ਦਿੱਤੇ ਆ, ਤੇ ਆ ਦੋ ਚਾਰ ਗਲਾਸ ਹੈਗੇ ਆ, ਗਰਮੀ ਵੀ ਤੇ ਕਿੰਨੀ ਆ ਨਾ।
ਸਿੱਖਿਆ ਤੇ ਬੜੀ ਦੇਨੀ ਧੀਏ ਤੂੰ, ਬੜੀ ਸਿੱਖਿਆ ਦੇਨੀ ਆ। ਹੈਂ, ਆ ਕੰਮ ਵਾਲੀ ਰੱਖੀ ਤੇ ਆਪੇ ਮਾਂਜ ਦੂਗੀ। ਭੈਣਾ, ਪਤਾ ਨਹੀਂ ਕਿਹੜਾ ਵੇਲਾ ਸੀ ਉਹੜਾ ਵਿਚੋਲਾ ਰਿਸ਼ਤਾ ਤੇਰਾ ਲੈ ਕੇ ਆ ਗਿਆ, ਕਰ ਲੋ। ਹੈਂ, ਉਹ ਸੀਮਾ ਵੇਖ ਲੈ ਸਾਰਾ ਕੰਮ ਕਰਦੀ ਓ, ਆ ਚਾਰ ਵਜੇ ਥਾਪੀਆਂ ਦੀ ਆਵਾਜ਼ ਆਂਦੀ ਓ, ਤੇ ਤੂੰ ਵੇਖ ਲੈ ਚਾਰ ਵਜੇ ਤੂੰ ਐ ਗੂੜੀ ਨੀਂਦ ਚ ਸੁੱਤੀ ਹੁੰਨੀ ਆ। ਚਾਹ ਲੈ ਕੇ ਆ ਨਾਲ ਦੋ ਰਸ ਦੇ।
ਮੰਮੀ ਹਮੇਸ਼ਾ ਨਾ ਦੂਰ ਦੇ ਢੋਲ ਸੁਹਾਵਣੇ ਹੀ ਲੱਗਦੇ ਆ। ਕਿਸੇ ਦੇ ਘਰ ਵੱਲ ਵੇਖ ਕੇ ਨਾ ਆਪਾਂ ਆਪਣਾ ਘਰ ਨਹੀਂ ਖਰਾਬ ਕਰ ਸਕਦੇ। ਚਲੋ ਕੋਈ ਗੱਲ ਨਹੀਂ। ਚਲੋ ਚਾਹ ਦੇ ਦੇਵਾਂ ਮੰਮੀ ਨੂੰ। ਮੰਮੀ ਤੁਸੀਂ?
ਹਾਂ ਧੀਏ, ਹੋਰ ਸੁਣਾ, ਠੀਕ ਠਾਕ ਹੈ?
ਹਾਂਜੀ ਮੰਮੀ ਵਧੀਆ, ਆ ਜਾਓ ਬੈਠੋ।
ਹਾਂ, ਮੈਂ ਕਿਹਾ ਚੱਲ।
ਕਿੰਨੀ ਗਰਮੀ ਮੰਮੀ, ਤੁਸੀਂ ਮੈਨੂੰ ਦੱਸਿਆ ਨਹੀਂ ਤੁਸੀਂ ਆਣਾ ਵਾ।
ਹਾਂ, ਉਹ ਬਸ ਐਵੇਂ ਹੀ ਮੇਰਾ ਦਿਲ ਕੀਤਾ, ਮੈਂ ਕਿਹਾ ਚੱਲ ਅੱਜ ਹੋ ਕੇ ਹੀ ਆਵਾਂ ਘੜੀ ਕੁ, ਮਿਲ ਗਿਲ ਕੇ ਆਵਾਂ ਜਰਾ।
ਚਲੋ ਬੈਠੋ, ਪਾਣੀ ਪੂਣੀ ਲੈ ਕੇ ਆਨੀ ਆ ਮੈਂ ਤੁਹਾਡੇ ਲਈ।
ਹਾਂ ਹਾਂ ਹਾਂ, ਕੋਈ ਨਹੀਂ, ਹੋਰ ਸੁਣਾ, ਸਭ ਠੀਕ ਠਾਕ ਹੈ?
ਹਾਂਜੀ ਮੰਮੀ ਬਹੁਤ ਵਧੀਆ। ਤੁਸੀਂ ਮੈਨੂੰ ਫੋਨ ਨਹੀਂ ਕੀਤਾ ਆਉਣ ਲੱਗਿਆ।
ਉਹ ਬਸ ਐਵੇਂ ਹੀ ਮੇਰਾ ਮੂਡ ਕੀਤਾ, ਮੈਂ ਕਿਹਾ ਚੱਲ ਅੱਧਾ ਘੰਟਾ, ਘੰਟਾ, ਦੋ ਘੰਟੇ ਚੱਲ ਲਾ ਆਵਾਂ।
ਜੇ ਤੁਸੀਂ ਮੈਨੂੰ ਫੋਨ ਕੀਤਾ ਹੁੰਦਾ ਨਾ, ਮੈਂ ਤੁਹਾਡੇ ਲਈ ਤੁਹਾਡੀ ਉਹ ਖਿਚੜੀ ਖਿਚੜੀ ਮੈਂ ਤੁਹਾਡੇ ਲਈ ਬਣਾ ਹੀ ਦਿੰਨੀ ਆ।
ਨਹੀਂ, ਕੋਈ ਗੱਲ ਨਹੀਂ ਗੀ, ਬਣਾ ਲੈ, ਕੋਈ ਗੱਲ ਨਹੀਂ। ਮੈਂ ਅੱਜ ਮੈਂ ਸਾਰਾ ਦਿਨ ਇੱਥੇ ਹੈਗੀ ਹਾਂ, ਕੋਈ ਗੱਲ ਨਹੀਂ ਹੈਗੀ।
ਗੱਲ ਕਿਉਂ ਨਹੀਂ ਮੰਮੀ,
ਹਾਂ ਹਾਂ, ਮੈਂ ਜਿੱਥੇ ਮੈਂ ਸਾਰਾ ਦਿਨ ਨਾ, ਸ਼ਾਮੀ ਮੈਂ ਜਾਣਾ ਹੈ ਘਰ।
ਤੁਸੀਂ ਸਾਰਾ ਦਿਨ ਇੱਥੇ ਹੀ ਅੱਜ? ਚਲੋ ਸ਼ੁਕਰ ਆ ਮੰਮੀ ਤੁਹਾਡਾ ਵੀ ਕਿਤੇ ਟਾਈਮ ਲੱਗਾ।
ਆ ਬਸ ਧੀਏ, ਫਿਰ ਕੀ ਕਰੀਏ, ਫਿਰ ਤੈਨੂੰ ਪਤਾ ਹੀ ਹੈ। ਮੈਂ ਕਿਹਾ ਚੱਲ ਅੱਜ ਮੇਰਾ ਮੂਡ ਕੀਤਾ, ਮੈਂ ਕਿਹਾ ਚੱਲ ਅੱਜ ਮੈਂ ਧੀ ਵੱਲ ਹੋ ਕੇ ਹੀ ਆਵਾਂ।
ਮਿਲ ਗਿਲ ਕੇ ਆਵਾਂ, ਨਾਲੇ ਹਾਲ ਚਾਲ ਪੁੱਛ ਕੇ ਆਵਾਂ। ਤੈਨੂੰ ਪਤਾ ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ ਵੀ।
ਚਲੋ। ਹਾਂਜੀ ਮੰਮੀ, ਕਿੰਨਾ ਚਿਰ ਹੋ ਗਿਆ ਤੇ ਮੈਂ ਵੀ ਨਹੀਂ ਆਈ ਪੇਕੇ।
ਹਾਂ ਤੇ ਹਾਂ, ਮੈਂ ਇਹੋ ਹੀ ਕਿਹਾ ਨਾ, ਮੈਂ ਕਿਹਾ ਪੁੱਛਾਂ ਸਹੀ, ਮੈਂ ਕਿਹਾ ਚੱਲ ਮੈਂ ਹੋ ਕੇ ਆਵਾਂ ਨਾਲ।
ਹਾਂਜੀ। ਠੀਕ ਹੈ।
ਹਾਂ।
ਹਾਂ, ਹੁਣ ਉਹਨਾਂ ਦਾ। ਚਲੋ ਮੰਮੀ, ਤੁਸੀਂ ਇੱਥੇ ਬੈਠੋ ਤੇ ਮੈਂ ਮੰਮੀ ਨੂੰ ਲੈ ਕੇ ਆਨੀ। ਤੁਹਾਨੂੰ ਵੇਖ ਕੇ ਉਹਨਾਂ ਨੇ ਬੜਾ ਖੁਸ਼ ਹੋਏ ਨਾ ਕਿ ਮੇਰੀ ਵੱਡੀ ਭੈਣ ਆਈ ਹੈ।
ਹਾਂ, ਚੱਲ ਕੋਈ ਨੀ, ਚੱਲ ਜਾ, ਜਾ ਧੀਏ।
ਚਲੋ ਮੈਂ ਲੈ ਕੇ ਆਈ।
ਇਹ ਕਿਹਦੇ ਨਾਲ ਦੰਦੀਆਂ ਕੱਢਣ ਡਈ ਆ? ਇਹ ਕੋਈ ਤੇਰੀ ਸਹੇਲੀ ਤਾਂ ਨਹੀਂ ਕੋਈ ਆਈ? ਵੇਖਾਂ ਜਾ ਕੇ ਇਹਨੂੰ। ਵੇਲਾ ਚਾਹ ਮੈਂ ਕਹੀ ਤੇ ਇਹਨੇ ਚਾਹ ਨਹੀਂ ਮੈਨੂੰ ਦਿੱਤੀ।
ਹਾਂ, ਮੰਮੀ ਤੁਸੀਂ ਆ ਗਏ? ਉਹ ਨਾ ਮੰਮੀ ਆਈ ਸੀ, ਮੈਂ ਤੁਹਾਨੂੰ ਹੀ ਬੁਲਾਉਣ ਆਈ ਸੀ।
ਅੱਛਾ, ਮੈਂ ਵੀ ਕਵਾਂ ਉੱਥੇ ਬੈਠੀ ਕਿ ਬੜੀਆਂ ਦੰਦੀਆਂ ਨਿਕਲਣ ਡਈਆਂ ਇਹਦੀਆਂ, ਇਹ ਕੌਣ ਆ, ਕਿਹਦੇ ਨਾਲ ਗੱਲਾਂ ਕਰ।
ਹਾਂ, ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ, ਠੀਕ ਠਾਕ ਹੋ?
ਬਸ ਠੀਕ ਹੈ, ਠੀਕ ਹੈ ਭੈਣ ਜੀ, ਠੀਕ ਹੈ। ਲੈ ਅੱਜ ਤਾਂ ਤੁਹਾਡੀ ਕੁੜੀ ਦਾ ਰੰਗ ਹੀ ਨਿਖਰ ਗਿਆ ਤੁਹਾਨੂੰ ਵੇਖ ਕੇ।
ਹਾਂ ਕਹਿਣਾ
ਹੈਂ, ਬੈਠੋ ਬੈਠੋ।
ਹਾਂ, ਉਹੀ ਕਹਿੰਦਾ ਫਿਰ ਤੈਨੂੰ ਪਤਾ ਫਿਰ ਮਾਵਾਂ ਨੂੰ ਵੇਖ ਕੇ ਆਪੇ ਨਿਕਲਣਾ ਆਇਆ। ਹਾਂ ਹਾਂ
ਆਹੋ, ਉਹ ਤੇ ਗੱਲ ਸਹੀ ਭੈਣ ਜੀ, ਮਾਵਾਂ ਨੂੰ ਵੇਖ ਕੇ ਨਿਖਰਦਾ, ਸੱਸਾਂ ਨੂੰ ਵੇਖ ਕੇ ਕਿੱਥੇ ਨਿਖਰਦਾ।
ਹਾਂ। ਨਹੀਂ ਨਹੀਂ, ਸੱਸਾ ਕਿਉਂ, ਤੁਸੀਂ ਵੀ ਤੁਸੀਂ ਵੀ ਤੇ ਮਾਂ ਹੀ ਹੋ।
ਬਹਿ ਜਾਓ ਨਾ ਭੈਣ ਜੀ,
ਉਹੀ ਕਹਿੰਦਾ ਪਹਿਲਾਂ ਤੁਸੀਂ ਤੇ ਬਾਅਦ ਚ ਮੈਂ।
ਬਹਿ ਜਾਓ ਭੈਣ ਜੀ।
ਹਾਂ
ਕੌਣ ਸੱਸਾਂ ਨੂੰ ਮਾਵਾਂ ਸਮਝਦਾ ਭੈਣ ਜੀ?
ਤੋ ਨਹੀਂ ਨਹੀਂ, ਸਮਝਣ ਵਾਲੀਆਂ ਸਮਝ ਜਾਂਦੀਆਂ ਨੇ।
ਜੋ ਤੁਸੀਂ ਜੋ ਭੈਣ ਜੀ ਤੁਸੀਂ ਜੇ ਤੁਸੀਂ ਜੇ ਮੈਂ ਥੋੜਾ ਬਣ ਜਾਣਾ। ਕਿਉਂ ਪੁੱਤ?
ਨਹੀਂ ਨਹੀਂ, ਕਿਉਂ ਨਹੀਂ ਬਣਨਾ? ਆਪਾਂ ਤਾਂ ਧੀਆਂ ਨੂੰ ਸਗੋਂ ਤੋਰਿਆ ਕਿ ਮਾਵਾਂ ਤੁਹਾਡੀਆਂ ਇਹ ਨੇ, ਅਸੀਂ ਥੋੜ੍ਹੀ ਮਾਵਾਂ ਵਾਂ।
ਅੱਛਾ,
ਓਏ ਮਾਵਾਂ ਤੇ ਅਸਲੀ ਤੁਸੀਂ ਜੇ। ਹਾਂ।
ਚਲੋ ਭੈਣ ਜੀ, ਇਹ ਤਾਂ ਕਹਿਣ ਦੀਆਂ ਹੀ ਗੱਲਾਂ ਜੇ।
ਨਹੀਂ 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 ਤੇ
ਹੁਣ ਵੇਖ ਲਓ, ਆ ਤੁਸੀਂ ਕਹਿੰਦੇ ਨਾ ਮਾਂ, ਆ ਕਦੋਂ ਦੀ ਇਹਦੇ ਕੋਲ ਚਾਹ ਮੰਗੀ ਆ, ਇਹਨੇ ਹਜੇ ਤੱਕ ਚਾਹ ਨਹੀਂ ਮੈਨੂੰ ਪਿਆਈ ਭੈਣ ਜੀ।
ਨਹੀਂ ਨਹੀਂ ਮੰਮੀ, ਤੁਹਾਡੀ ਚਾਹ ਮੈਂ ਲੈ ਕੇ ਆਈ, ਉਹ ਵੇਖੋ ਟੇਬਲ ਤੇ ਪਈ, ਉਹ ਮੰਮੀ ਆ ਗਏ ਨਾਲ ਹੀ ਤੇ ਮੈਂ ਤੁਹਾਨੂੰ ਦੇਣ ਹੀ ਆਣ।
ਟੇਬਲ ਨੇ ਚਾਹ ਪੀਣੀ ਭੈਣ ਜੀ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਕਹਿੰਦੇ ਕਹਿੰਦੇ ਮੈਂ ਬਣਾਈ ਹੋਈ ਚਾਹ, ਕੋਈ ਨੀ। ਚੱਲ ਕਿਰਨ, ਜਾ ਕੇ ਚਾਹ ਦੇ ਮੰਮੀ ਨੂੰ, ਲਿਆ ਕੇ ਦੇ। ਚੱਲ।
ਚਲੋ ਮੈਂ ਲੈ ਕੇ ਆਨੀ ਚਾਹ, ਤੁਸੀਂ ਗੱਲਾਂ ਕਰੋ।
ਆਹੋ, ਦੇ ਚਾਹ ਪਾਣੀ ਤੇ ਪੁੱਤ ਦੇਣਾ ਹੀ ਦੇਣਾ
ਹਾਂ, ਚੱਲ ਜਾ ਲੈ ਕੇ ਆ ਚਾਹ। ਹਾਂ, ਉਹ ਕੋਈ
ਹਾਂਜੀ।
ਹਨਾ।
ਗੱਲ ਨਹੀਂ, ਕੋਈ ਨਹੀਂ, ਤੇ ਪਹਿਲਾਂ ਮੰਮੀ ਨੂੰ ਪਿਆ, ਕੋਈ ਗੱਲ ਨਹੀਂ, ਮੇਰੀ ਕੋਈ ਨਹੀਂ, ਮੈਂ ਸਾਰਾ ਦਿਨ ਇੱਥੇ ਹੈਗੀ ਆ।
ਮੈਂ ਵੀ ਮੈਂ ਵੀ ਨਾ ਅੱਜ ਭੈਣ ਜੀ ਵੇਖਣ ਡਈ ਸੀ, ਮੈਂ ਕਿਹਾ ਇਹ ਤਾਂ ਨਵੇਂ ਸੂਟ ਉਦੋਂ ਹੀ ਕੱਢ ਕੇ ਪਾਉਂਦੀ ਆ, ਜਾਂ ਤਾਂ ਕਿਤੇ ਜਦੋਂ ਜਾਣਾ ਹੋਵੇ ਹੈ ਤੇ ਜਾਂ ਕਿਤੋਂ ਜਦੋਂ ਘਰ ਕਿਸੇ ਨੇ ਆਣਾ ਹੋਵੇ, ਪਰ ਇਹਨੇ ਮੈਨੂੰ ਦੱਸਿਆ ਨਹੀਂ।
ਹਾਂ ਹਾਂ,
ਆ ਵੇਖ ਲਓ, ਹੁਣੇ ਮੇਰੇ ਕੋਲ ਬੈਠੀ ਸੀ
ਪਰ ਮੈਂ ਵੀ ਤੇ ਕੋਈ ਇਹਨੂੰ ਕੋਈ ਫੋਨ ਥੋੜ੍ਹੀ ਕੀਤਾ, ਮੈਂ ਕੋਈ ਇਹਨੂੰ ਕੋਈ ਫੋਨ ਥੋੜ੍ਹੀ ਕੀਤਾ ਸੀ ਆਪਣੀ ਧੀ ਨੂੰ।
ਕਿ ਮੇਰੀ ਮਾਂ ਨੇ ਆਣਾ।
ਉਹ ਮੇਰਾ ਤੇ ਅਚਾਨਕ ਹੀ ਪ੍ਰੋਗਰਾਮ ਬਣ ਗਿਆ। ਮੈਂ ਕਿਹਾ ਚੱਲ ਅੱਜ ਵਿਹਲੀ ਹੈਗੀ ਆ, ਚੱਲ ਮੈਂ ਕਿਹਾ ਚੱਲ ਕੁੜੀ ਨੂੰ ਮਿਲ ਕੇ ਲਾਵਾਂ, ਕਿੰਨਾ ਚਿਰ ਹੋ ਗਿਆ ਵੀ ਨਹੀਂ ਆਈ ਪੇਕੇ।
ਚੱਲ ਕੋਈ ਗੱਲ ਨਹੀਂ ਭੈਣ ਜੀ, ਮੈਂ ਵੀ ਤੇ ਇੱਕ ਧੀ ਦੀ ਮਾਂ ਹੈਗੀ ਆ, ਅਚਾਨਕ ਹੀ ਫੋਨ ਬੰਦ ਹੁੰਦੇ ਹਨਾ।
ਹਾਂ ਹਾਂ ਆਹ ਤੇ ਫਿਰ ਕਹੀਦਾ ਚੱਲ ਚਾਹ ਕਿ ਮੈਂ ਕਿਹਾ ਚੱਲ ਨਾਲੇ ਦੋ ਘੰਟੇ ਲਾਵਾਂ, ਨਾਲੇ ਮਿਲ ਕੇ ਲਾਵਾਂ। ਉਹ ਮੈਂ ਕਿਹਾ
ਚਲੋ ਮੈਂ ਲੈ ਕੇ ਆਨੀ ਆ ਫਿਰ ਚਾਹ।
ਹੂੰ
ਹਾਂ, ਜਾ ਧੀਏ ਚਾਹ ਲਿਆ।
ਮੈਨੂੰ ਜੇ ਕਿਤੇ ਦੱਸ ਦਿੰਦੀ ਨਾ ਪਹਿਲਾਂ ਤੇ ਮੈਂ ਭੈਣ ਜੀ ਬਾਜ਼ਾਰੋਂ ਖਾਣਾ ਮੰਗਵਾ ਲੈਣਾ ਸੀ ਤੇ ਜਾਂ ਇਹਨੂੰ ਕਹਿ ਕੇ ਤੁਹਾਡੀ ਪਸੰਦੀਦਾ ਖਾਣਾ ਬਣਵਾ ਲੈਣਾ ਸੀ। ਇਹਨੇ ਤੇ ਮੈਨੂੰ ਦੱਸਿਆ ਨਹੀਂ, ਮੈਂ ਵੀ ਕਵਾਂ ਵੀ ਅੱਜ ਖੁਸ਼ ਕਿਉਂ ਆ।
ਹਾਂ, ਉਹ ਕੋਈ ਗੱਲ ਨਹੀਂ, ਖਾਣ ਦੀ ਕਿਹੜੀ ਗੱਲ ਹੁੰਦੀ ਹੈ, ਆਪਾਂ ਨੇ ਕੀ ਖਾਣਾ, ਆਪਾਂ ਨੇ ਦੋ ਫੁਲਕੇ ਦੇ ਵੰਜਾਰੇ ਆ, ਸਾਨੂੰ ਨਹੀਂ ਕੋਈ ਅੱਡਾ ਹੈਗਾ। ਮੈਨੂੰ ਖਾਣ ਪੀਣ ਦਾ ਨਹੀਂ ਅੱਡਾ, ਮੈਨੂੰ ਤੁਹਾਡਾ ਪਿਆਰ ਚਾਹੀਦਾ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਬਸ।
ਪਿਆਰ ਤੇ ਭੈਣ ਜੀ, ਪਿਆਰ ਤੇ ਵੇਖਣਾ ਜੇ ਤੁਸੀਂ ਕਿਤੇ ਮੇਰੀ ਧੀ ਵੱਲ ਜਾ ਕੇ ਵੇਖੋ, ਮੇਰੀ ਧੀ ਆਪਣੀ ਸੱਸ ਨੂੰ ਇੰਨਾ ਪਿਆਰ ਕਰਦੀ ਜੇ ਨਾ, ਇੰਨਾ ਸੱਸ ਨੂੰ ਪਿਆਰ ਕਰਦੀ ਜੇ, ਕੋਈ ਹਿਸਾਬ ਨਹੀਂ।
ਹਾਂ ਹਾਂ
ਉਹਦੀ ਸੱਸ ਸਾਰੀ ਦੁਨੀਆ 'ਚ, ਸਾਰੇ ਰਿਸ਼ਤੇਦਾਰਾਂ 'ਚ ਮੇਰੀ ਕੁੜੀ ਦੀ ਸੱਸ ਸਿਫਤਾਂ ਕਰਦੀ ਮਰਦੀ ਜੇ।
ਹਾਂ।
ਉਹ ਕਹਿੰਦੀ ਜੇ ਹੈਗੀ ਆ ਤੇ ਨੇਹਾ ਹੈਗੀ ਜੇ।
ਅੱਛਾ।
ਸਾਰਾ ਕੁਝ ਭੈਣ ਜੀ ਮੇਰੀ ਧੀ ਨੇ ਘਰ ਸਾਂਭਿਆ ਜੇ। ਆ ਹੁਣ ਜਿਤਨਾ ਤੁਸੀਂ ਚੁੱਪ ਚਪੀਤੇ ਕਿਤੇ ਆ ਗਏ ਜੇ, ਮੇਰੀ ਧੀ ਮੈਨੂੰ ਪਹਿਲਾਂ ਹੀ ਕਹਿ ਦਿੰਦੀ ਜੇ ਕਿ ਮੰਮੀ ਜਦੋਂ ਤੁਸੀਂ ਮੇਰੇ ਘਰੇ ਆਣਾ ਨਾ, ਮੈਨੂੰ ਪਹਿਲਾਂ ਫੋਨ ਕਰਿਆ ਕਰੋ, ਤੇ ਨਾਲੇ ਨਾ ਫੋਨ ਮੈਨੂੰ ਨਾ ਕਰਿਆ ਕਰੋ, ਸਿੱਧਾ ਮੇਰੀ ਸੱਸ ਨੂੰ ਕਰਿਆ ਕਰੋ ਕਿ ਮੈਂ ਅਖੇ ਆਣਾ।
ਹੂੰ। ਹਾਂ। ਅੱਛਾ। ਹਾਂ।
ਹੁਣ ਇੱਥੇ ਤੁਸੀਂ ਭੈਣ ਜੀ ਆਪ ਹੀ ਵੇਖ ਲਓ ਕਿੰਨਾ ਕੁ ਫੋਨ ਕੀਤਾ।
ਨਹੀਂ ਚਲੋ ਉਹ ਤੇ ਗੱਲ ਠੀਕ ਹੈ, ਮੈਂ ਤੇ ਕਿੰਨੇ ਕੁ ਨਹੀਂ ਫੋਨ ਕੀਤਾ, ਮੇਰਾ ਤੇ ਅਚਾਨਕ ਹੀ ਕੋਈ ਪ੍ਰੋਗਰਾਮ ਬਣ ਗਿਆ ਤੇ ਮੈਂ ਅਚਾਨਕ ਹੀ ਆ ਗਈ।
ਚੱਲ ਕੋਈ ਗੱਲ ਨਹੀਂ ਭੈਣ ਜੀ, ਆਏ ਗਏ, ਫੜੋ ਚਾਹ ਪੀਓ।
ਹਾਂ। ਕੋਈ ਗੱਲ ਨਹੀਂ ਗੀ, ਫੜੋ ਫੜੋ ਤੁਸੀਂ।
ਮੰਮੀ ਨੂੰ ਵੈਸੇ ਵੀ ਮੇਰੇ ਹੱਥ ਦੀ ਚਾਹ ਬੜੀ ਸਵਾਦ ਲੱਗਦੀ ਤੇ ਮੈਂ ਨਾ ਖਿਚੜੀ ਪੇ ਉਹ ਦਾਲ ਤੇ ਚਾਵਲ ਭਿਉਂ ਆਈ ਆ, ਮੰਮੀ ਨੂੰ ਖਿਚੜੀ ਸਵਾਦ ਲੱਗਦੀ ਨਾ।
ਹਾਂ।
ਆਹੋ ਪੁੱਤ, ਜਿੰਨੀ ਸਪੀਡ ਨਾਲ ਹੁਣ ਚਾਹ ਬਣੀ ਆ, ਉਨੀ ਸਪੀਡ ਨਾਲ ਭੈਣ ਜੀ ਕਿਤੇ ਮੇਰੇ ਵਾਰ ਵੀ ਚਾਹ ਬਣ ਜਾਂਦੀ। ਚੱਲ ਕੋਈ ਨਹੀਂ ਪੁੱਤ, ਮੈਂ ਤਾਂ ਵੈਸੇ ਹੀ ਗੱਲ ਕਰਨ ਡਈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੀਓ ਪੀਓ ਤੁਸੀਂ, ਕੋਈ ਗੱਲ ਨਹੀਂ।
ਆ ਲਓ ਫੜੋ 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 ਭੈਣ ਜੀ, ਫੜੋ ਚਾਹ ਪੀਓ। ਕੋਈ ਨਹੀਂ ਭੈਣ ਜੀ, ਆ ਤੁਹਾਡੇ ਕਿਤੇ ਆਇਆ ਮੈਨੂੰ ਵੀ ਕਿਤੇ ਘੁੱਟ ਚਾਹ ਦਾ ਮਿਲ ਗਿਆ।
ਹਾਏ ਹਾਏ, ਕਿਉਂ ਦਿੰਦੀ ਨਹੀਂ ਤੁਹਾਨੂੰ ਚਾਹ? ਬਣਾ ਤੇ ਦਿੰਦੀ ਹੈ ਨਾ ਵਿਚਾਰੀ।
ਹਾਂਜੀ, ਦੋ ਤਿੰਨ ਘੰਟਿਆਂ ਤੱਕ ਬਣ ਹੀ ਜਾਂਦੀ ਚਾਹ ਭੈਣ ਜੀ।
ਹਾਂ। ਹਾਏ ਹਾਏ, ਕਿਉਂ ਚਾਹ ਥੋੜੀ ਫਿਰ ਤੇ ਉਹ ਮਾਰ ਕਰਦੀ ਹੋਏਗੀ। ਹਾਂ।
ਇਹ ਤਾਂ ਹੁਣ ਤੁਸੀਂ ਆਪਣੀ ਧੀ ਨੂੰ ਹੀ ਪੁੱਛੋ ਨਾ।
ਹਾਂ, ਚਲੋ ਚਲੋ ਚਲੋ।
ਹਾਂਜੀ, ਆ ਲਓ ਫੜੋ ਫੜੋ ਫੜੋ, ਖਾਓ
ਚਲੋ ਮੰਮੀ, ਚਾਹ ਪੀਓ ਤੁਸੀਂ।
ਹਾਂ ਹਾਂ, ਕੋਈ ਗੱਲ ਨਹੀਂ।
ਖਾਓ, ਆ ਲਓ ਫੜੋ ਖਾਓ।
ਹਾਂ ਖਾਓ, ਮੈਂ ਥੋੜ੍ਹੀ ਜਿਹੀ ਖਾਣੀ, ਮੈਂ ਤੁਹਾਨੂੰ ਪਤਾ ਫਿਰ ਮੇਰੇ ਕੋਲ ਘੱਟ ਖਾਧੀ ਜਾਂਦੀ। ਚਲੋ।
ਅੱਛਾ ਅੱਛਾ ਅੱਛਾ, ਤੁਸੀਂ ਵੀ ਘੱਟ ਖਾਂਦੇ ਜੇ?
ਹਾਂਜੀ। ਹਾਂ ਹਾਂ, ਬਸ ਉਹੀ ਕਹਿੰਦੇ, ਤੁਹਾਨੂੰ ਪਤਾ ਫਿਰ ਬਜ਼ੁਰਗ ਬੰਦਿਆਂ ਕੋਲ ਕਿੱਥੇ ਖਾਧੀ ਜਾਂਦੀ ਹੈ ਇਹੋ ਜਿਹੀਆਂ ਚੀਜ਼ਾਂ।
ਠੀਕ। ਆਹੋ, ਮੈਨੂੰ ਅੱਗੇ ਵੀ ਨਾ ਉਦੋਂ ਕੋਈ ਕਹਿਣ ਡਿਆ ਸੀ ਕਿਰਨ, ਤੇਰੀ ਮੰਮੀ ਪਿਛਲੇ ਹਫਤੇ ਨਹੀਂ ਸੀ ਆਈ, ਤੇ ਮੈਨੂੰ ਕਹਿਣ ਡੇ ਸੀ ਉਹ ਜਿਹੜੀ ਬੁੱਢੀ ਜੀ ਹੈਗੀ ਆ ਕੌਣ ਆ ਚਿੱਟੇ ਵਾਲਾਂ ਵਾਲੀ?
ਹਾਂ। ਹਾਂ। ਹਾਂ।
ਮੈਂ ਕਿਹਾ ਕਿਹੜੇ ਚਿੱਟੇ ਵਾਲਾਂ ਵਾਲੀ? ਕਿੰਨੀ ਦੇਰ ਤੱਕ ਮੈਨੂੰ ਭੁਲੇਖਾ ਲੱਗਦਾ ਰਿਹਾ।
ਹਾਂ।
ਮੈਂ ਕਿਹਾ ਸ਼ਾਇਦ ਉਹਦੀ ਮਾਈ ਆਂਦੀ ਕਿਤੇ ਉਹਦੀ ਗੱਲ ਨਾ ਕਰਦੇ ਹੁਣ। ਤੇ ਫਿਰ ਕਹਿੰਦੇ ਨੇ ਕਿਰਨ ਨੂੰ ਜੱਫੀ ਪਾਣ ਡਈ ਸੀ। ਮੈਂ ਕਿਹਾ ਉਹ ਕਿਰਨ ਦੀ ਮੰਮੀ ਆ।
ਚਲੋ ਛੱਡੋ ਮੰਮੀ ਗੱਲਾਂ।
ਭੈਣ ਜੀ ਤੁਸੀਂ ਡਾਈ ਡੂਈ ਕਿਉਂ ਨਹੀਂ ਕਰਦੇ?
ਨਹੀਂ, ਮੈਂ ਨਹੀਂ ਕਦੇ, ਹੁਣ ਤੈਨੂੰ ਪਤਾ ਹੈ ਸਰੀਰ ਕੋਈ ਡਰਾਈ ਕਰਨ ਵਾਲਾ ਥੋੜ੍ਹਾ ਹੈਗਾ ਵਾ।
ਉਹਨਾਂ ਨੂੰ ਸੂਟ ਨਹੀਂ ਕਰਦੀ, ਉਹਨਾਂ ਦਾ ਫੇਸ ਤੇ ਸਵੈਲਿੰਗ ਹੋ ਜਾਂਦੀ ਹੈ, ਸੁੱਜ ਜਾਂਦਾ ਵਾ ਉਹ, ਤਾਂ ਕਰਕੇ ਨਹੀਂ ਕਰਦੇ।
ਮੈਨੂੰ ਹਾਂ।
ਨਾਲੇ ਇਸ ਉਮਰੇ ਕੀ ਕੀ ਲੋੜ ਆ।
ਕੀ ਕਰਨੀਆਂ ਡਾਈਆਂ ਕਰਨੀਆਂ, ਹੁਣ ਕੀ ਕਰਨਾ?
ਲੈ ਭੈਣ ਜੀ, ਪਰਸਨੈਲਿਟੀ 'ਚ ਫਰਕ ਪੈਂਦਾ ਜੇ।
ਉਹ ਕੋਈ ਗੱਲ ਨਹੀਂ ਹੈਗੀ, ਹੁਣ ਕਰੀਆਂ ਸਾਡੀਆਂ ਪਰਸਨੈਲਿਟੀਆਂ, ਧੀਆਂ ਪੁੱਤਰ ਅਸੀਂ ਵਿਆਹ ਜੋਗੇ ਸਾਡੇ ਹੋ ਗਏ, ਕੁਛ ਵਿਆਹ ਤੇ ਕੁਛ ਵਿਆਹਣ ਵਾਲੇ ਨੇ, ਤੇ ਹੁਣ ਅਸੀਂ ਡਾਈ ਕਰਦੇ ਚੰਗੇ ਥੋੜ੍ਹੀ ਲੱਗਦੇ ਹਾਂ।
ਨਹੀਂ ਭੈਣ ਜੀ, ਜਿੱਥੇ ਰੈਪੂਟੇਸ਼ਨ ਦਾ ਸਵਾਲ ਹੋਵੇ ਉੱਥੇ ਕਰਨਾ ਵੀ ਕੁਝ ਚਾਹੀਦਾ ਆ। ਮੇਰੀ ਕੁੜਮਣੀ ਵੇਖ ਲਓ ਕਿਤੇ, ਉਹ ਦੂਰੋਂ ਮੈਨੂੰ ਮਿਲਦੀ ਜੇ, ਦੂਰੋਂ ਕਹਿੰਦੀ ਜੇ ਆੜੀ ਜਸਵੀਰ ਕੌਰ ਤੁਰੀ ਆਣ ਡਈ ਨਾ, ਆ ਮੇਰੀ ਕੁੜਮਣੀ ਆ।
ਹੂੰ। ਅੱਛਾ।
ਹਾਂ, ਤੇ ਉਧਰੋਂ ਵੇਖ ਲਓ ਉਹਦੀ ਸੱਸ ਐ ਟਿਪ ਟੋਪ, ਜਦੋਂ ਕਿਤੇ ਵਿਆਹ ਸ਼ਾਦੀ ਵਾ ਅਗਲੀ ਤਿੰਨ ਤਿੰਨ ਸੈੱਟ ਪਾਉਂਦੀ ਆ, ਤੇ ਦੂਰੋਂ ਆਪਾਂ ਪਹਿਚਾਨੀਆਂ ਜਾਂਦੀਆਂ ਕਿ ਇਹ ਉਹਦੀ ਕੁੜਮਣੀ ਤੇ ਮੈਂ ਉਹਦੀ ਕੁੜਮਣੀ।
ਅੱਛਾ। ਹਾਂ।
ਫੜੋ ਭੈਣ ਜੀ।
ਕੋਈ ਨਹੀਂ, ਪੀ ਲੈਂਦੇ, ਕੋਈ ਠੰਡੀ ਹੋ ਲਈ ਥੋੜ੍ਹੀ, ਗਰਮ ਹੈ ਨਾ। ਹੂੰ।
ਬਾਕੀ ਇੱਕ ਗੱਲ ਕਵਾਂ ਭੈਣ ਜੀ, ਬੁਰਾ ਨਾ ਮਨਾਇਓ,
ਹਾਂਜੀ। ਨਹੀਂ ਨਹੀਂ।
ਜਦੋਂ ਕੁੜਮਾ ਘਰ ਆਣਾ ਹੋਵੇ ਨਾ ਤੇ ਥੋੜਾ ਜਿਹਾ ਟੌਰ ਕੱਢ ਕੇ ਆਈਦਾ ਭੈਣ ਜੀ, ਲਾਗੇ ਬੰਨੇ ਵਾਲੇ ਕੀ ਕਹਿਣਗੇ ਕਿ ਇਹ ਗੋਲਡੀ ਦੀ ਸੱਸ ਹੈਗੀ ਆ।
ਚੱਲ ਕੋਈ ਭੈਣ ਜੀ, ਜੇ ਤੁਹਾਡੀ ਸ਼ਾਨ 'ਚ ਫਰਕ ਪੈਂਦਾ ਨਾ ਤੇ ਮੈਂ ਨਹੀਂ ਆਇਆ ਕਰਾਂਗੀ।
ਨਹੀਂ ਨਹੀਂ ਭੈਣ ਜੀ, ਇਹ ਤੁਸੀਂ ਕਿਸ ਤਰ੍ਹਾਂ ਦੀ ਗੱਲ ਕਰਤੀ ਆ? ਸਾਡੀ ਤਾਂ ਸ਼ਾਨ 'ਚ ਕਾਹਦਾ ਫਰਕ ਪੈਣਾ? ਉਹ ਤਾਂ ਮੈਂ ਵੈਸੇ ਕਹਿਣ ਡਈ ਸੀ ਕਿ ਤੁਸੀਂ ਇਹ ਚੱਪਲ ਕਿਸ ਤਰ੍ਹਾਂ ਦੀ ਪਾਈ ਆ, ਉਸ ਕਰਕੇ ਕਹਿਣ ਡਈ ਭੈਣ ਜੀ। ਕੋਈ ਗੱਲ ਨਹੀਂ, ਆਓ ਜਾਓ, ਤੁਹਾਡੇ ਕੋਲ ਤਾਂ ਰੱਬ ਦਾ ਦਿੱਤਾ ਇੰਨਾ ਕੁਝ ਹੈਗਾ ਤੇ ਫੇਰ ਇਹ ਸਭ ਕਿਉਂ ਇਸ ਤਰ੍ਹਾਂ ਕਰਦੇ ਜੇ?
ਮੰਮੀ, ਮੈਂ ਦੱਸਦੀ ਆ, ਆਹ ਚੱਪਲ ਕਿਹੜਾ ਸਸਤੀ ਆ? ਉਹ ਤੇ ਮੰਮੀ ਨੇ ਆਪਣੇ ਨਾ ਕੰਫਰਟ ਦੇ ਹਿਸਾਬ ਨਾਲ ਪਾਈ ਆ, ਕਿਉਂਕਿ ਉਹਨਾਂ ਕੋਲ ਤੁਰਿਆ ਨਹੀਂ ਜਾਂਦਾ। ਉਮਰ ਵੀ ਤਾਂ ਵੇਖੋ ਨਾ ਉਹਨਾਂ ਦੀ, ਉਹਨਾਂ ਨੇ ਆਪਣੇ ਅਕੋਰਡਿੰਗ ਲਈ ਹੋਈ ਆ ਚੱਪਲ। ਤੇ ਚੱਪਲ ਨੂੰ ਹੋਇਆ ਕੀ ਹੈ ਵੈਸੇ ਮੰਮੀ?
ਨਹੀਂ ਨਹੀਂ ਪੁੱਤ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ। ਚਲੋ ਪੀਓ ਚਾਹ। ਪੁੱਤਰ, ਚੱਪਲ ਜਿੰਨੀ ਮਰਜ਼ੀ ਮਹਿੰਗੀ ਹੋਵੇ, ਹੁੰਦੀ ਤਾਂ ਉਹ ਚੱਪਲ ਹੀ ਆ ਨਾ।